ਅਮਰਜੀਤ ਸਿੰਘ ਹੈ ਪਿੰਡ ਮੇਰਾ ਚਿੱਟੀ ਹੈ ਔਰ ਜਿਸ ਵਿਸ਼ੇ ਤੇ ਅਸੀਂ ਗੱਲ ਕਰ ਰਹੇ ਹਾਂ ਉਹ ਇਹ ਵਿਸ਼ਾ ਕਿ ਜਿਹੜਾ ਸਰਕਾਰ ਦਾ ਫੈਸਲਾ ਹੈ ਜਿਹਦਾ ਖੇਤ ਉਹਦੀ ਰੇਤ ਇਸ ਵਿਸ਼ੇ ਤੇ ਅਸੀਂ ਲਗਭਗ ਸਾਰੇ ਵੀਰ ਇਹੀ ਇੱਕ ਸੁਝਾਅ ਦੇ ਰਹੇ ਹਾਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਫੈਸਲਾ ਤੁਹਾਡਾ ਹੈ ਬਿਲਕੁਲ ਬੇਸ਼ੱਕ ਸਾਡੇ ਵਾਸਤੇ ਨਹੀਂ ਵੱਡਿਆਂ ਵਾਸਤੇ ਬਿਲਕੁਲ ਸਹੀ ਹੈ ਪਰ ਛੋਟੇ ਕਿਸਾਨ ਵਿਚਾਰੇ ਕਰਨਗੇ ਕੀ ਅਸੀਂ ਬੇਸ਼ੱਕ ਸਾਰੇ ਇਸ ਗੱਲ ਨਾਲ ਸਹਿਮਤ ਹਾਂ ਕਿ ਸਰਕਾਰ ਨੇ ਫੈਸਲਾ ਕਰਤਾ ਜੀ ਜਿਹਦਾ ਖੇਤ ਆ ਉਹਦੀ ਰੇਤ ਆ ਪਰ ਰੇਤ ਦਾ ਕਰਾਂਗੇ ਕੀ ਇਕ ਸਮਾਂ ਵੀ ਬੰਦ ਦਿੱਤਾ ਕਿ 31 ਦਸੰਬਰ ਤੱਕ ਦਾ ਸਮਾਂ ਇਸ ਰੇਤ ਨੂੰ ਕੱਢ ਲਈ। ਅਸੀਂ ਉਸ ਰੇਤ ਦਾ ਕਰਾਂ ਕਿ ਜੇ ਡੰਬ ਕਰਦੇ ਆ ਤੇ ਜੇ ਜਿਹਦੇ ਵਿਚਾਰੇ ਕੋਲ ਚਾਰਕਨ ਵਾਲਾ ਪੈਲੀ ਆ ਉਹ ਚਾਰਕਨ ਵਾਲਾਂ ਵਿੱਚੋਂ ਕਨਾਲ ਦੇ ਵਿੱਚ ਡੰਬ ਕਰ ਲੇਗਾ ਤਿੰਨ ਕਨਾਲਾਂ ਪੈਲੀ ਬਚੇਗੀ ਫਿਰ ਬਾਅਦ ਦੇ ਵਿੱਚ ਉਹ ਕਿੱਥੇ ਜਾਏਗਾ ਰੇਤਾ। ਸੋ ਜਿਹੜੇ ਸੀਮਤ ਸਾਧਨ ਨੇ ਛੋਟੇ ਕਿਸਾਨਾਂ ਕੋਲ ਤੇ ਪੈਲੀ ਬਾਉਣ ਵਾਸਤੇ ਟਰੈਕਟਰ ਲੈਣਾ ਬੜਾ ਔਖਾ ਜਾਂਦਾ। ਤੇ ਰੇਤ ਨੂੰ ਸਾਂਭਣਾ ਸਾਡੇ ਵਾਸਤੇ ਬੜਾ ਔਖਾ ਮੈਂ ਬੇਨਤੀ ਕਰਦਾ ਕਿ ਠੀਕ ਹੈ ਤੁਹਾਡਾ ਇਹ ਫੈਸਲਾ درست ਹੈ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਹੋਰ ਵੀ ਚੰਗੇ ਤੋਂ ਚੰਗੇ ਫੈਸਲੇ ਲੈਣਗੀਆਂ। ਨਾਮ ਸੁਖਜ ਨਸਤੋ ਜੀ ਅੱਜ ਇਸ ਸਟ੍ਰੀਮ ਵਿੱਚ ਸਰਕਾਰ ਦੇ ਬਣਾਏ ਰੇਤੀ ਦੀ ਉਦਾਂ ਵਧੀਆ ਪਾਲਿਸੀ ਜਿਸ ਦਾ ਖੇਤ ਉਸ ਦੀ ਰੇਤ ਇਦੇ ਵਿੱਚ ਇਹ ਹੀ ਹੈ ਕਿ ਟਾਈਮ ਪੀਰੀਅਡ ਰੇਤੇ ਦਾ ਵਧਾਇਆ ਜਾ ਜਿਹੜਾ ਚੁੱਕਣ ਵਾਸਤੇ ਜਿਹੜਾ ਜ਼ਿਮੀਂਦਾਰਾਂ ਦੀ ਜਿਹੜੀ ਜ਼ਮੀਨ ਆ ਉਹਦੀ ਫੋਣ ਪਿਆ ਸਾਰੀਆਂ ਵਟਾਂ ਵੋਟਾਂ ਠੱਟ ਗਿਆ ਕਿ ਨਿਸ਼ਾਨਦੀ ਹੋਣੀਆਂ ਪਰ ਰੇਤੇ ਦਾ ਸਿਸਟਮ ਕੋਈ ਬਣਾਇਆ ਜਾ ਕਿ ਕਿਦਾਂ ਚੁੱਕਣਾ ਜਾਂ ਕੋਈ ਮਸ਼ੀਨਰੀ ਦਿੱਤੀ ਜਾਏ ਜਾਣ ਨੂੰ ਕਿ ਮਸ਼ੀਨਰੀ ਵਾਸਤੇ ਸਬਸਿਡੀ ਦਿੱਤੀ ਜਾਏ ਕੋਈ ਇਹਦਾ ਕੋਈ ਵੀ ਕੋਈ ਹੱਲ ਤਰੀਕੇ ਕਰਕੇ ਛੋਟੇ ਕਿਸਾਨ ਦੇ ਜਿਹੜੇ ਹੁਣ ਇਹ ਜਿਹੜਾ ਤੁਸੀਂ ਬੰਨ ਦੇ ਦੇਖਣ ਦਿਓ ਇਹਦੇ ਲਾਗੇ ਲਾਗੇ بڑے ਕਿਸਾਨਾਂ ਦੀ ਜਿਹੜੀ ਜ਼ਮੀਨ ਘਟੋ ਘਟ ਵੀ 20 25 ਤੋਂ ਵੱਧ ਹੀ ਹੋਣੇ ਆ ਜਿਹੜੇ ਕਿਸਾਨਾਂ ਦੀ ਜ਼ਮੀਨ ਤੇ ਥੋੜਾ ਥੋੜਾ ਉਹਦਾ ਸਿਸਟ ਕੋਜਾ ਕਈਆਂ ਕੋ ਤੇ ਆਪਣੇ ਟਰੈਕਟਰ ਵੀ ਨਹੀਂ ਕਈਆਂ ਕੋ ਟਰੈਕਟਰ ਹੈਗਾ ਕਈਆਂ ਕੋ ਟਰਾਲੀ ਹੈ ਨਹੀਂ ਇਹਦਾ ਸਿਸਟਮ ਕੋਈ ਵੀ ਬਣਾ ਕੇ ਤੇ ਇਹਦਾ ਵਧੀਆ ਜਿਹਾ ਇੱਕ ਸਿਸਟਮ ਲਾ ਕੇ ਇਹਨੂੰ ਇਹਦਾ ਕੋਈ ਬਣਾਇਆ ਜਾਏ ਰੇਤੇ ਦਾ ਜਿਹੜਾ ਸਿਸਟਮ ਆ ਉਹਦਾ ਸਰਕਾਰ ਦਾ ਫੈਸਲਾ ਵਧੀਆ ਆ ਇੱਕ ਟਾਈਮ ਪੀਰੀਅਡ ਰੇਤਾ ਚੁੱਕਣ ਤੇ ਵਧਾਇਆ ਜਾਏ ਸਰਵਿੰਦਰਪਾਲ ਸਿੰਘ ਪਿੰਡ ਜੈਨਤੋਰਾ ਜੀ ਸਾਡੇ ਨਾਲ ਜੀ ਹੜ ਆਉਣ ਦੇ ਕਾਰਨ ਹੜ ਤੋਂ ਪ੍ਰਭਾਵਿਤ ਜਿਹੜਾ ਇਲਾਕਾ ਹੋਇਆ ਥਾਂ ਥਾਂ ਤੋਂ ਤੁਸੀਂ ਆਨੇ ਪਾੜ ਪਾਏ ਨੇ ਦਰਿਆ ਦੇ ਕੰਡੇ ਦੇ ਉੱਤੇ ਵੀ ਬਹੁਤ ਸਾਰੇ ਪਿੰਡਾਂ ਦੀਆਂ ਜਿਹੜੀਆਂ ਖੇਤ ਸੀਗੇ ਜ਼ਮੀਨਾਂ ਸੀਗੀਆਂ ਰੇਤੇ ਨੇ ਖਰਾਬ ਕੀਤੀਆਂ ਨੇ ਬਹੁਤ ਸਾਰਾ ਰੇਤਾ ਉਹ ਵੀ ਵਿੱਚ ਮਿੱਟੀ ਮਿਕਸ ਹੋ ਕੇ ਜਿਹੜਾ ਕਿ ਸਾਡੇ ਕੰਮ ਨਹੀਂ ਆ ਸਕਦਾ ਤੇ ਤੁਸੀਂਾਂ ਦੇ ਪਾੜ ਪੇ ਬਹੁਤ ਡੁੰਗੇ ਟੋਏ ਪਾ ਦਿੱਤੇ ਤੇ ਉਹਦੇ ਅੱਗੇ ਵੀ ਰੇਤਾ ਜਿਹੜਾ ਤੁਸੀਂ ਵੇਖ ਰਹੇ ਜਿਹੜੇ ਤੁਸੀਂ ਹੁਣ ਸਾਰੀਆਂ ਫੋਟੋ ਵੇਖਦੇ ਹੋ ਇਹ ਬਹੁਤ ਸਾਰੀ ਜਗ੍ਹਾ ਦੇ ਉੱਤੋਂ ਤੁਸੀਂਾਂ ਨੂੰ ਪਾੜ ਪਾੜ ਕੇ ਰੇਤਾ ਜ਼ਮੀਨਾਂ ਖਰਾਬ ਕਰ ਦਿੱਤੀਆਂ ਜਿੱਥੇ ਅੱਜ ਇੱਥੇ ਖੜੇ ਆ ਇੱਥੇ ਵੀ ਝੋਨਾ ਲੱਗਾ ਹੋਇਆ ਸੀ ਝੋਨੇ ਦੀ ਫਸਲ ਖਰਾਬ ਹੋਈ ਹੈ ਕਿਤੇ ਗੰਨੇ ਦੀ ਫਸਲ ਕਿਤੇ ਪਪੂਲਰ ਦੀ ਫਸਲ ਖਰਾਬ ਹੋਈ ਹੈ ਬਹੁਤ ਸਾਰਾ ਲੱਖਾਂ ਕਰੋੜਾਂ ਦਾ ਕਿਸਾਨਾਂ ਦਾ ਨੁਕਸਾਨ ਹੋਇਆ ਜਿਹੜਾ ਕਿ ਕਿਸਾਨਾਂ ਨੂੰ ਪੂਰਤੀ ਉਹਦੀ ਨਹੀਂ ਹੋ ਸਕਦੀ ਹੁਣ ਸਰਕਾਰ ਨੇ ਫੈਸਲਾ ਲਿਆ ਵੀ ਜਿਹੜਾ ਖੇਤ ਆ ਉਹਦੀ ਰੇਤ ਹੈ ਚਲੋ ਮੰਨ ਲਿਏ ਫੈਸਲਾ ਚੰਗਾ ਏ ਪਰ ਅਗਲੀ ਗੱਲ ਇਹ ਵੀ ਆ ਕਿ ਜਿਹੜਾ ਤੇ ਵੱਡਾ ਮਾਫੀਆ ਕੰਮ ਕਰਦਾ ਉਹ ਤਾਂ ਲੈ ਜਾਏਗਾ ਸਾਰਾ ਕੁਝ ਇਸ ਮੇਟਲੇਗਾ ਮੈਨੂੰ ਲੱਗਦਾ ਉਹ ਤੇ ਜਿਹੜਾ ਮੇਰੇ ਵਰਗਾ ਕਿੱਲੇ ਦੋ ਕਿੱਲੇ ਵਾਲਾ ਉਹਦਾ ਵੀ ਖੇਤ ਖਰੀਦ ਲੇਗਾ ਉਹ ਰੇਤ ਵਾਲਾ ਸਸਤੇ ਚ ਖਰੀਦ ਲੇਗਾ ਉਹਦੇ ਕੋਲ ਸਾਧਨ ਨੇ ਉਹਦੇ ਕੋਲ ਸਾਧਨ ਨੇ ਸਾਰਾ ਕੁਝ ਹੀ ਉਹਦੇ ਕੋਲ ਆੜਜਗੜ ਸਾਰਾ ਉਹ ਕੱਢ ਕੇ ਲੈ ਜਾਏਗਾ ਤੇ ਛੋਟਾ ਕਿਸਾਨ ਜੇ ਉਹਦੀ ਖੇਤ ਦੇ ਵਿੱਚ ਹੀ ਰੇਤ ਪਈ ਰਹੀ 31 ਦਸੰਬਰ ਤੱਕ ਤੇ ਮੈਨੂੰ ਲੱਗਦਾ ਕਈ ਸਾਲਾਂ ਤੱਕ ਇੱਥੇ ਫਸਲ ਹੀ ਨਹੀਂ ਪੈਦਾ ਹੋਣੀ ਤੇ ਜੇ ਫਸਲ ਹੀ ਨਾ ਪੈਦਾ ਹੋਈ ਤੇ ਕਿਸਾਨ ਦਾ ਘਰ ਕਿਦਾਂ ਚੱਲੇਗਾ ਕਿਸਾਨ ਦਾ ਘਰ ਨਹੀਂ ਚੱਲੇਗਾ ਤੇ ਮਤੇ ਬਾਜ਼ਾਰ ਵਪਾਰ ਸਾਰਾ ਕੁਝ ਮਦਦਮ ਪਏਗਾ ਇਸ ਕਰਕੇ ਪਹਿਲ ਦੇ ਆਧਾਰ ਤੇ ਇਹਨੂੰ ਸਮਾਬਦ ਨਾ ਕੀਤਾ ਜਾਏ ਜੇ ਜਾਂ ਛੋਟੇ ਕਿਸਾਨ ਨੂੰ ਇਹਦੇ ਉੱਤੇ ਰਾਹਤ ਦਿੱਤੀ ਜਾਏ ਕਿਉਂਕਿ ਇਹਦੀ ਨਿਸ਼ਾਨਦੇਹੀ ਸਾਰਾ ਕੁਝ ਸਰਕਾਰ ਕੋ ਡਾਟਾ ਇਹਦਾ ਪਿਆਇਆ ਕਿਥੇ ਕਿੰਨਾ ਨੁਕਸਾਨ ਹੋਇਆ ਕੀ ਹੋਇਆ ਉਹਦੇ ਹਿਸਾਬ ਨਾਲ ਕਿ ਆਪਾਂ ਮਾਫੀਆ ਤੋਂ ਵੀ ਬਚਾ ਜਿਹੜਾ ਹੋਦੇ ਕਿਉਂਕਿ ਪਹਿਲਾਂ ਹੀ ਇਹਦਾ ਜਿਹੜਾ ਮਾਫੀਆ ਸਾਨੂੰ ਬਹੁਤ ਪੰਜਾਬ ਨੂੰ ਲੁੱਟ ਰਿਆ ਸਾਡੇ ਦਰਿਆ ਖੋਦ-ਖੋਦ ਕੇ ਡੂੰਘੇ ਕਰ ਦਿੱਤੇ ਸੇਮ ਜਿਹੜੀ ਸਾਡੇ ਬਹੁਤ ਸਾਰੇ ਇਲਾਕੇ ਪਾਣੀ ਦਾ ਪੱਧਰ ਨੀਵਾ ਚਲਾ ਗਿਆ ਤੇ ਜੇ ਹੁਣ ਇਹ ਫਲੱਡ ਆਇਆ ਐਡਾ ਵੱਡਾ ਰੇਤ ਨਿਕਲੀ ਪੱਥਰ ਨਿਕਲਿਆ ਬਜਰੀ ਨਿਕਲੀ ਤੇ ਸਾਡੇ ਕੋ ਕਿਹੜਾ ਸਾਧਨ ਹੈ ਆਪਾਂ ਮਿੱਟੀ ਰੇਤ ਨੂੰ ਅੱਖ ਕਰਨ ਦਾ ਬਜਰੀ ਨੂੰ ਜਾਂ ਵੱਟੇ ਨੂੰ ਅਪਕਿਦਾ ਇਹਨੂੰ ਕਰ ਸਕਦੇ ਆ ਉਹ ਤੇ ਜਿੰਨਾ ਕੋਲ ਸਾਧਨ ਨੇ ਉਹੀ ਕਰਨਗੇ ਨਾ ਛੋਟਾ ਕਿਸਾਨ ਇਹਦੇ ਉੱਤੇ ਕੁਝ ਨਹੀਂ ਕਰ ਸਕਦਾ ਮੈਨੂੰ ਲੱਗਦਾ ਵੀ ਇਹ ਫੈਸਲਾ ਵੀ ਮਾਫੀਏ ਨੂੰ ਫਾਇਦਾ ਜ਼ਿਆਦਾ ਦੇਗਾ ਛੋਟੇ ਕਿਸਾਨ ਨੂੰ ਫਾਇਦਾ ਘਟ ਦੇਗਾ ਤਿਆਰ ਸਿੰਘ ਬਾਜਵਾ ਤਲਵੰਡੀ ਤੋਂ ਆ ਇਹ ਜਿਹੜਾ ਰੇਤ ਤੇ ਖੇਤ ਵਾਲਾ ਜਿਹੜਾ ਫੈਸਲਾ ਹੀ ਸਰਕਾਰ ਦਾ ਬਹੁਤ ਸਲਾਗਜੋ ਫੈਸਲਾ ਸੀ ਪਰ ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਰੇਤ ਆ ਇਹ ਬਿਲਕੁਲ ਵਰਤਨ ਦੇ ਇੰਨੀ ਜ਼ਿਆਦਾ ਕਾਮ ਕਾਬਲ ਨਹੀਂ ਹੈਗੀ ਰੁਕ ਜਾ ਰੇਤ ਇਹ ਵਰਤਨ ਦੇ ਤੇ ਕਾਬਲ ਹੈ ਨਹੀਂ ਤੇ ਇਹ ਜ਼ਿਆਦਾਤਰ ਘਸੂ ਹੈ ਵਿੱਚ ਮਿੱਟੀ ਆ ਕਿਉਂਕਿ ਜ਼ਮੀਨ ਦੇ ਵਿੱਚੋਂ ਕੱਢੀ ਹੋਈ ਆ ਉਹਨਾਂ ਰੇਤ ਪਾਣੀ ਨੇ ਤੇ ਇਹ ਰੇਤ ਇਨੀ ਵਰਤਨ ਦੇ ਯੋਗ ਨਹੀਂ ਹੈਗੀ ਇਹਦਾ ਤੇ ਜਿਹੜੇ ਵੱਡੇ mafie ਉਹਨਾਂ ਨੇ ਫਾਇਦਾ ਲੈਣਾ ਵੀ ਇਹਨਾਂ ਨੂੰ ਜਾ ਕੇ ਧੋ ਕੇ ਕ੍ਰੈਸਰ ਦੇ ਵਿੱਚ ਜਾ ਕਿਸ ਤਰੀਕੇ ਨਾਲ ਵੀ ਤੇ ਇਹ ਉਹਨੂੰ ਵਰਤ ਸਕਦੇ ਨੇ ਸਾਡੇ ਜਿਹੜੇ ਛੋਟੇ ਕਿਸਾਨਾ ਉਹਨਾਂ ਨੂੰ ਇਹ ਵਰਤਨ ਦੇ ਯੋਗ ਨਹੀਂ ਹੈਗੀ ਤੇ ਨਾ ਹੀ ਉਹ ਚੁੱਕ ਸਕਦੇ ਆ ਕਿਉਂਕਿ ਉਹਨਾਂ ਕੋਲ ਇਨੀ ਮਸ਼ੀਨਰੀ ਵੀ ਨਹੀਂ ਹੈਗੀ